ਜੈ ਭੀਮ, ਜੈ ਭਾਰਤ। ਮੈਂ ਅਵਤਾਰ ਸਿੰਘ ਸਹੋਤਾ, ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ ਪੰਜਾਬ ਪ੍ਰਧਾਨ। ਅੱਜ ਅਸੀਂ ਸੰਗਰੂਰ ਵਿਖੇ ਇੱਕ ਵਿਸ਼ਾਲ ਰੈਲੀ ਦੇ ਵਿੱਚ ਸ਼ਾਮਲ ਹੋਏ ਹਾਂ, ਜਿੱਥੇ ਕਿ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਅਧਿਆਪਕ ਆਗੂ ਔਰ ਬਹੁਤ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਵੀ ਇੱਥੇ ਅੱਜ ਇਸ ਰੋਸ ਰੈਲੀ ਦੇ ਵਿੱਚ ਆਈਆਂ, ਕਿਉਂਕਿ ਇਹ ਸੰਗਰੂਰ ਨੂੰ ਆਮ ਆਦਮੀ ਪਾਰਟੀ ਦੀ ਇੱਕ ਰਾਜਧਾਨੀ ਮੰਨਿਆ ਜਾਂਦਾ ਹੈ। ਅੱਜ ਮੁੱਖ ਮੰਤਰੀ ਜੋ ਇਹ ਸਾਡੇ ਜੋ ਵਾਅਦੇ ਕੀਤੇ ਸੀ ਪੰਜਾਬ ਦੇ ਲੋਕਾਂ ਨਾਲ, ਉਹਨਾਂ ਤੋਂ ਮੁਨਕਰ ਹੋ ਗਿਆ ਹੈ। ਔਰ ਇਸ ਲਈ ਸਾਡੇ ਪੰਜਾਬ ਦੇ ਲੋਕ ਆ, ਜਿਨ੍ਹਾਂ ਨੇ ਇੱਕ ਬੜੀ ਮਤਲਬ ਤਸ਼ੱਦਦ ਨਾਲ ਇਹ ਸਰਕਾਰ ਬਦਲਾਅ ਦੀ ਨੀਤੀ ਨਾਲ ਲਿਆਂਦੀ ਸੀ ਔਰ ਪਹਿਲੀਆਂ ਸਰਕਾਰਾਂ ਨੂੰ ਖੂੰਜੇ ਲਾ ਕੇ ਇਹਨਾਂ ਨੂੰ ਲਿਆਂਦਾ ਸੀ, ਤਾਂ ਅੱਜ ਇਹ ਆਮ ਲੋਕਾਂ ਦੀ ਸਰਕਾਰ ਨਹੀਂ ਰਹੀ ਤੇ ਕਿਰਤੀ ਮਜ਼ਦੂਰ ਬੇਜ਼ਮੀਨੇ ਲੋਕਾਂ ਤੇ ਅੱਤਿਆਚਾਰ ਕਰਦੀ ਹੈ, ਕਿਸਾਨਾਂ ਤੇ ਅੱਤਿਆਚਾਰ ਕਰਦੀ ਹੈ। ਸੋ ਅਸੀਂ ਇਹ ਜਿਹੜੀ ਅੱਜ ਸੰਗਰੂਰ ਆ, ਜਿਹੜੀ ਆਮ ਆਦਮੀ ਪਾਰਟੀ ਦੀ ਰਾਜਧਾਨੀ, ਇਹ ਆਪ ਦੀ ਰਾਜਧਾਨੀ ਦੇ ਹਿੱਕ ਤੇ ਮੂੰਗ ਦਲਣ ਆਏ ਆ ਇਹ ਸਾਰੇ ਲੋਕ, ਕਿਉਂਕਿ ਪੰਜਾਬ ਦੇ ਲੋਕਾਂ ਨਾਲ ਭਾਵੇਂ ਉਹ ਬੇਰੁਜ਼ਗਾਰਾਂ ਨਾਲ ਵਾਅਦੇ ਕੀਤੇ ਸੀ, ਬੀਬੀਆਂ ਨਾਲ 1000 ਰੁਪਏ ਦੇ ਵਾਅਦੇ ਕੀਤੇ ਸੀ ਮਹੀਨੇ ਦੇ। ਸੋ ਇਹ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ, ਕਿਉਂਕਿ ਬੇਜ਼ਮੀਨੇ ਕਿਰਤੀ ਉਹ ਲੋਕ ਆ ਜਿਹੜੇ ਪੰਜਾਬ ਦੇ, ਜਿਨ੍ਹਾਂ ਦੇ ਕੋਲੇ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ। ਅੱਜ ਜੇ ਉਹ ਆਵਾਜ਼ ਉਠਾਉਂਦੇ ਆ ਕਿ ਲੈਂਡ ਸੀਲਿੰਗ ਐਕਟ 1972 ਲਾਗੂ ਕਰਕੇ ਆਮ ਕਿਸਾਨਾਂ ਨੂੰ, ਆਮ ਜਿਹੜੇ ਪੇਂਡੂ ਸਾਡੇ ਪੰਜਾਬ ਦੇ ਲੋਕ ਆ, ਬੇਜ਼ਮੀਨੇ ਕਿਰਤੀ ਲੋਕ ਆ, ਉਹਨਾਂ ਨੂੰ ਵੀ ਜ਼ਮੀਨ ਦਾ ਜਿਹੜਾ ਹਿੱਸਾ ਬਣਦਾ ਚਾਹੀਦਾ ਹੈ, ਕਿਉਂਕਿ ਲੈਂਡ ਸੀਲਿੰਗ ਐਕਟ ਇਹ ਕਹਿੰਦਾ ਹੈ ਕਿ 17.5 ਏਕੜ ਜ਼ਮੀਨ ਆ ਜਿਹੜੀ ਇੱਕ ਕਿਸਾਨ ਰੱਖ ਸਕਦਾ ਹੈ। ਔਰ ਬਹੁਤ ਵੱਡੇ ਘਰਾਣੇ, ਰਾਜਸੀ ਆਗੂ ਆ ਜਿਹੜੇ, ਇਹ ਵੱਡੀਆਂ ਵੱਡੀਆਂ ਢੇਰੀਆਂ ਦੇ ਮਾਲਕ ਹੈ। ਸੋ ਅੱਜ ਇਹ ਠਾਠਾਂ ਮਾਰਦਾ ਇਕੱਠ ਜੋ ਸੰਗਰੂਰ ਦੇ ਵਿੱਚ ਸਾਰੇ ਪੰਜਾਬ ਦੇ ਲੋਕ ਇੱਥੇ ਇਕੱਤਰ ਹੋ ਕੇ ਸਰਕਾਰ ਦਾ ਪਿੱਟ ਸਿਆਪਾ ਕਰਨ ਵਾਸਤੇ ਇੱਥੇ ਆਏ ਹੈ। ਅਸੀਂ ਇਹ ਸਰਕਾਰ ਨੂੰ ਚੈਲੰਜ ਕਰਦੇ ਹਾਂ ਕਿ ਰਹਿ ਗਿਆ 1.5 ਸਾਲ, ਅਸੀਂ ਇਹ ਜੇ ਹਰਾ ਪੈਨ ਫੜਾ ਸਕਦੇ ਹਾਂ, ਹਰਾ ਪੈਨ ਖੋਹ ਵੀ ਸਕਦੇ ਹਾਂ। ਸੋ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਆਓ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ, ਤਾਂ ਜੋ ਇਹ ਸਰਕਾਰ ਨੂੰ ਜਿਹੜੀ ਹੈ ਇਹ ਅਸੀਂ ਮੂੰਹ ਤੋੜਵਾਂ ਜਵਾਬ ਦੇ ਸਕੀਏ। ਜੈ ਭੀਮ।
ਕਿਸਾਨਾਂ ਮਜ਼ਦੂਰਾਂ ਤੇ ਜ਼ਬਰ ਕਰਨ ਵਾਲੀ ਪੰਜਾਬ ਪੁਲਿਸ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਪੰਜਾਬ ਨੂੰ ਪੁਲਿਸ ਸਟੇਟ ਬਣਾਉਣਾ ਬੰਦ ਕਰੋ। ਜੇਲ੍ਹੀਂ ਡੱਕੇ ਮਜ਼ਦੂਰ ਆਗੂਆਂ ਨੂੰ ਰਿਹਾਅ ਕਰੋ।
ਜੇਲ੍ਹੀਂ ਡੱਕੇ ਮਜ਼ਦੂਰ ਆਗੂਆਂ ਨੂੰ ਰਿਹਾ ਕਰੋ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਵਿਦਿਆਰਥੀਆਂ ਤੇ ਗੁੰਡਾਗਰਦੀ ਕਰਨ ਵਾਲੀ ਪੰਜਾਬ ਪੁਲਿਸ ਮੁਰਦਾਬਾਦ। ਪੁਲਿਸ ਦੀ ਗੁੰਡਾਗਰਦੀ ਨਹੀਂ ਚਲੇਗੀ। ਪੁਲਿਸ ਦੀ ਗੁੰਡਾਗਰਦੀ ਚੱਕ ਦਿਆਂਗੇ। ਧੰਨਵਾਦ ਜੀ।